ਜਿੰਦਾਬਾਦ! ਕਿਰਨ ਸਿੰਘ ਗੈਰੀ ਜਿੰਦਾਬਾਦ! ਜਿੰਦਾਬਾਦ! ਸਰਦਾਰ ਕਿਰਨ ਸਿੰਘ ਗੈਰੀ ਜਿੰਦਾਬਾਦ! ਜਿੰਦਾਬਾਦ! ਗੈਰੀ ਸਾਹਿਬ ਸੰਘਰਸ਼ ਕਰੋ! ਹਮ ਤੁਮਹਾਰੇ ਸਾਥ। ਗੈਰੀ ਸਾਹਿਬ ਸੰਘਰਸ਼ ਕਰੋ! ਹਮ ਤੁਮਹਾਰੇ ਸਾਥ। ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਸਾਡੀ ਸੋਚ ਤੇ, ਬਾਬਾ ਸਾਹਿਬ ਸਾਡੀ ਸੋਚ ਤੇ। ਕਾਂਗਰਸ।
ਦੇਸ਼ ਦੇ ਹਜ਼ਾਰਾਂ ਬੱਚੇ ਮਰਨ ਤੋਂ ਬਚਾ ਲਓ, ਤੁਸੀਂ ਸੰਵਿਧਾਨ ਲਿਖਣ ਵਾਸਤੇ ਜਾਓ। ਬੇਟੇ ਨੂੰ ਘਰੇ ਸੱਥਰ ਤੇ ਪਏ ਨੂੰ ਛੱਡ ਕੇ ਸੰਵਿਧਾਨ ਲਿਖਣ ਵਾਸਤੇ ਗਏ, ਕਿਉਂਕਿ ਕਿਹਦੇ ਵਾਸਤੇ? ਉਹ ਸਾਡੇ ਵਾਸਤੇ ਗਏ ਸੀ। ਹੁਣ ਸਾਡਾ ਫਰਜ਼ ਬਣਦਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਇਹਨਾਂ ਕੁਰਬਾਨੀਆਂ ਨੂੰ ਸੰਭਾਲਣਾ। ਜਿਹੜੇ ਇਹ ਖਾਕੀ ਨਿੱਕਰਾਂ ਵਾਲੇ ਸਾਡਾ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ, ਅਸੀਂ ਆਪਣੇ ਸੰਵਿਧਾਨ ਨੂੰ ਬਚਾਉਣਾ ਹੈ। ਜਿਹੜੇ ਸਮੇਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਡੇ ਵਾਸਤੇ ਲੜਾਈ ਲੜੀ ਸੀ, ਉਹਨਾਂ ਵੇਲਿਆਂ 'ਚ ਗਰੀਬੀ, ਅੱਤ ਦੀ ਗਰੀਬੀ ਸੀ ਉਹਨਾਂ ਤੇ, ਬਹੁਤ ਜ਼ਿਆਦਾ ਗਰੀਬੀ ਦੇ ਵਿੱਚੋਂ ਲੰਘੇ। ਤੇ ਹੁਣ ਤਾਂ ਸਮਾਂ ਹੀ ਬਹੁਤ ਵਧੀਆ, ਸਾਡੇ ਕੋਲੇ ਹਰੇਕ ਕੋਲੇ ਹਰ ਸੁਵਿਧਾ ਹੈ। ਜੇ 4 ਦਿਨ ਅਸੀਂ ਕੰਮ ਕਰਾਂਗੇ ਤਾਂ ਵੀ ਸਾਡਾ ਗੁਜ਼ਾਰਾ ਹੋ ਸਕਦਾ ਹੈ। ਜਿਹੜਾ ਉਹ ਸਮਾਂ ਸੀ, ਸ਼ਾਮ ਨੂੰ ਕੰਮ ਨਾ ਕੀਤਾ ਤੇ ਚੁੱਲ੍ਹਾ ਨਹੀਂ ਜਲਦਾ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਘਰ ਵਾਲੀ ਨੇ ਗਲੀਆਂ ਚੋਂ ਗੋਹਾ ਚੱਕ ਕੇ, ਪੱਥ ਕੇ, ਪਾਥੀਆਂ ਵੇਚ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੈਸੇ ਦਿੱਤੇ ਪੜ੍ਹਾਈ ਵਾਸਤੇ ਵੀ ਜਾਓ ਤੁਸੀਂ ਪੜ੍ਹੋ। ਦੇਖੋ, ਧਿਆਨ ਮਾਰੋ ਵੀ ਉਹ ਸਮਾਂ ਕਿੱਡਾ ਮਾੜਾ ਹੋਊਗਾ। ਜੋ ਕੁਛ ਉਹ ਕੀਤਾ, ਉਹਨਾਂ ਨੇ ਸਾਡੇ ਵਾਸਤੇ ਕੀਤਾ, ਪਰ ਹੁਣ ਜਿਹੜਾ ਸਾਡਾ ਫਰਜ਼ ਬਣਦਾ, ਨਾਅਰੇ ਤਾਂ ਅਸੀਂ ਲਾਉਣੇ ਆ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਪਰ ਬਹੁਤ ਘੱਟ ਸਾਡੀ ਕੌਮ ਹੈ ਜਿਹੜੀ ਪਹਿਰਾ ਦੇ ਰਹੀ ਹੈ। ਇਹ ਬੇਨਤੀ ਕਰਨ ਵਾਸਤੇ ਤੁਹਾਨੂੰ ਇਕੱਠੇ ਹੋਏ ਆ।
ਦੀ ਗੱਲ ਨੂੰ ਸਮਝਦੇ ਨਹੀਂ, ਇਹ ਆਪਦੇ ਕੰਮ ਨੂੰ ਸਮਝਦੇ ਨਹੀਂ ਵੀ ਸਾਡਾ ਅਸਲ ਦਾ ਘਰ ਕੀ ਹੈ। ਤੇ ਮੇਰੇ ਜਿਹੜਾ ਇਹ ਸੈੱਲ ਬਣਾਇਆ ਹੈ ਰਾਹੁਲ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੂੰ ਕਈ ਲੋਕ ਉਸ ਟਾਈਮ ਝੇਡਾ ਵੀ ਕਰਦੇ ਸੀ, ਐਵੇਂ ਪਾਲੇ ਮਾਰਦਾ ਫਿਰਦਾ ਯਾਰ, ਲੋਕਾਂ ਨੂੰ ਖਾ ਕੇ ਨੰਗੇ ਪੈਰੀਂ ਜੋ ਡਰਾਮਾ ਕਰਦਾ ਫਿਰਦਾ। ਤੇ ਮੇਰੇ ਵੀਰੋ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ 4000 ਕਿਲੋਮੀਟਰ ਦਾ ਫਾਸਲਾ ਹੈ। ਤੇ ਤੁਹਾਡੇ ਵਰਗੇ ਨੌਜਵਾਨਾਂ ਨੂੰ ਕਹਿ ਦਈਏ ਨਾ, ਆ ਯਾਰ ਬਠਿੰਡੇ ਹੀ ਮੀਟਿੰਗ ਹੈ, ਕਿਰਨਜੀਤ ਸਿੰਘ ਹੈ ਜੀ, ਤੇ ਰਜਾਈ ਚੋਂ ਮੂੰਹ ਨਹੀਂ ਕਰਦੇ ਤੁਸੀਂ। ਤੇ ਧੁੰਦਾਂ ਦੇ ਵਿੱਚ ਅੱਗੇ ਚੀਜ਼ ਨਹੀਂ ਆਉਂਦੀ ਦੀਂਹਦੀ ਸੀਗੀ, ਉਹਨੇ ਜਿਹੜਾ ਆਪਦਾ ਵਰਕ ਕੀਤਾ ਤੇ ਉਸ ਵਰਕ ਦੇ ਨਾਲ ਵੀਰੋ ਹਰ ਗਰੀਬ, ਹਰ ਔਰਤ, ਹਰ ਵਰਗ ਦਾ ਲੋਕ ਉਹਦੇ ਪ੍ਰਿਯ ਬਣ ਗਏ। ਬਣ ਗਏ ਕਿ ਨਹੀਂ ਬਣ ਗਏ? ਤੇ ਇਸ ਕਰਕੇ ਵੀਰੋ, ਜਿਹੜੇ ਸੜਕ ਤੇ ਤੁਰਨ ਵਾਲੇ ਤੇ ਲੋਕਾਂ ਨੂੰ ਕਹਿਣ ਵਾਲੇ, ਖੁੰਢਾਂ ਤੇ ਬੈਠੇ ਲੋਕਾਂ ਨੂੰ ਕਹਿਣ ਵਾਲੇ, ਉਹ ਉੱਥੇ ਕੀ ਕਿਸੇ ਨੇ ਦੇਣਾ ਹੈ? ਸਾਡੇ ਸਮਾਜ ਤੋਂ ਖਾਸ ਕਰਕੇ ਹੁੰਦੇ ਆ, ਉਹ ਤਾਸ਼ ਖੇਡਦੇ ਰਹਿੰਦੇ 25 25, 30 30 ਜਣੇ, ਪਰ ਇਹ ਨਹੀਂ ਕਹਿੰਦੇ ਯਾਰ ਸਾਡੇ ਸਮਾਜ ਦੀ ਗੱਲ ਹੈ, ਤੇ ਰੌਲਾ ਪਾਉਣਗੇ। ਉਹ ਯਾਰ ਕਿਸਾਨਾਂ ਨੂੰ ਤਾਂ ਉਹ ਦੇਤਾ ਯਾਰ, ਉਹ ਕਿਸਾਨਾਂ ਦਾ ਬਿੱਲ ਵੀ ਮਾਫ ਨਾ ਕਰਤੇ ਯਾਰ, ਉਹ ਕਿਸਾਨਾਂ ਨੂੰ ਯਾਰ ਕਰੋੜ ਰੁਪਈਆ ਦੇ ਕੇ ਉਹਨੂੰ ਮੁੰਡੇ ਨੂੰ ਨੌਕਰੀ ਵੀ ਦੇ ਦਿੱਤੀ। ਤੁਸੀਂ ਕਿਤੇ ਧਰਨੇ 'ਚ ਗਏ ਆ? ਤੁਸੀਂ ਇੱਕ ਦੇ ਧਰਨੇ 'ਚ ਮਰ ਕੇ ਦੇਖੋ, ਤੁਹਾਨੂੰ ਵੀ ਲਵਾ ਦਿਆਂਗੇ। ਜੇ ਉਹਨਾਂ ਨੇ ਆਪਦੀਆਂ ਜਾਨਾਂ ਕੁਰਬਾਨਾਂ ਕੀਤੀਆਂ, ਜੋ ਲੜੇ, ਤੇ ਉਹਨਾਂ ਨੂੰ ਬਾਈ ਕੁਝ ਤਾਂ ਹੀ ਮਿਲਦਾ ਹੈ। ਤੇ ਤੁਹਾਨੂੰ ਤਾਂ 10 ਦਿਨ ਹੋ ਜੇ ਫਿਰ ਫੋਨ ਕਰਨ ਲੱਗ ਜੇ ਵੀ ਫਲਾਣੇ ਦਿਨ ਨੂੰ ਫਲਾਨੀ ਮੀਟਿੰਗ ਹੈ, ਪ੍ਰਧਾਨ ਜੀ ਦੇਖਾਂਗੇ ਟਾਈਮ ਲੱਗਿਆ ਤਾਂ। ਸਾਨੂੰ ਟਾਈਮ ਹੀ ਨਹੀਂ ਲੱਗਦਾ, ਸਾਨੂੰ ਟਾਈਮ ਹੀ ਨਹੀਂ ਲੱਗਦਾ। ਤੇ ਇਸ ਕਰਕੇ ਵੀਰੋ, ਅਪੰਗ ਹੋਵੇ ਬੰਦਾ, ਉਹ ਕੰਮ ਕਰ ਜਾਂਦਾ, ਪਰ ਜਦੋਂ ਬੰਦੇ ਸੋਚ ਦੇ ਅਪੰਗ ਹੋ ਜਾਣ, ਉਹਨਾਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ। ਇਸ ਕਰਕੇ ਰਾਹੁਲ ਗਾਂਧੀ ਜੀ ਨੇ ਤੁਹਾਨੂੰ ਡਾਇਰੈਕਟ ਇਹੋ ਜਿਹਾ ਯੋਧਾ ਦਿੱਤਾ, ਜਿਹੜਾ ਜਨਮ ਤੋਂ ਲੈ ਕੇ ਕਹਿ ਦਿੰਦੇ ਆ ਅਸੀਂ, ਪੜ੍ਹਾਈ ਤੋਂ ਲੈ ਕੇ, ਜਿਹਨੇ ਹਰ ਵਰਗ ਦੀ ਲੜਾਈ ਲੜੀ ਤੇ ਜਿਹੜੀ ਵੀ ਲੜਾਈ ਲੜੀ ਉਹ ਜਿੱਤ ਕੇ ਜਿੱਤੀ। ਜਿਹੜੀ ਲੜਾਈ ਲੜੀ ਉਹ ਮਜ਼ਦੂਰਾਂ ਨੂੰ ਜਿੱਤ ਕੇ। ਆ ਲਾਲ ਲੀਕ ਦਾ ਮੁੱਦਾ ਸੀ। ਲਾਲ ਲੀਕ ਦਾ ਮੁੱਦਾ ਜਿਹੜਾ ਬਹੁਤ ਵੱਡਾ ਮੁੱਦਾ ਸੀ। ਪੰਜਾਬ ਦੇ ਵਿੱਚ 12,484 ਪਿੰਡ, 2016 ਦਾ ਸਰਵਾ ਇਹ, ਤੇ 80% ਲੋਕ ਘਰਾਂ ਦੇ ਮਾਲਕ ਨਹੀਂ ਗੇ। ਸਾਡੇ ਕੋਲ ਰਜਿਸਟਰੀਆਂ ਹੈ ਨਹੀਂ ਗੀਆਂ। ਬਹੁਤ ਵੱਡਾ ਮੁੱਦਾ ਤੇ ਅਸੀਂ
ਸਾਡੇ BC wing ਦੇ ਪ੍ਰਧਾਨ ਸਰ ਸੁਖਦੇਵ ਸਿੰਘ ਜੀ, ਸਾਡੇ ਵੱਡੇ ਭਾਈ ਸਾਹਿਬ ਹੈ, ਔਰ ਜਿਹੜੀ ਇਹ ਅੱਜ ਮੀਟਿੰਗ ਰੱਖੀ ਹੈ, ਜਸਵਿੰਦਰ ਸਿੰਘ ਘਾਰੂ ਵਾਈਸ ਪ੍ਰਧਾਨ ਜੀ, ਸਰ ਕਸ਼ਮੀਰ ਸਿੰਘ ਨੂੰ ਬਲਾਕ ਪ੍ਰਧਾਨ ਚੁਣਿਆ ਗਿਆ ਹੈ। ਔਰ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਦੇ ਕੇ.ਕੇ.ਸੀ ਦੇ ਪ੍ਰਧਾਨ ਸਾਹਿਬ ਦਾ, ਸਰ ਕਿਰਨਜੀਤ ਸਿੰਘ ਜੀ ਗਹਿਰੀ ਸਾਹਿਬ ਦਾ, ਕਿ ਸਾਰੇ ਹੀ ਸਾਡੇ ਨਗਰ ਦੇ ਜਿਹੜੇ ਸੂਝਵਾਨ ਔਰ ਕੰਮ ਕਰਨ ਵਾਲੇ, ਸਮਾਜਿਕ ਤੌਰ ਤੇ, ਪੋਲੀਟੀਕਲ ਤੌਰ ਤੇ ਬਹੁਤ ਹੀ ਚੰਗੇ ਇਨਸਾਨਾਂ ਨੂੰ ਚੁਣ ਕੇ ਮੂਹਰੇ ਵੀ ਲਿਆਂਦਾ। ਪਰ ਅੱਜ ਜਿਹੜਾ ਆਪਾਂ ਮੇਰੇ ਤੋਂ ਪਹਿਲਾਂ ਸਰ ਸਾਹਿਬ ਨੇ ਦੱਸਿਆ ਕਿ ਸੰਵਿਧਾਨ ਨੂੰ ਬਚਾਉਣ ਦਾ ਬੀੜਾ ਚੁੱਕਿਆ ਕਾਂਗਰਸ ਪਾਰਟੀ ਨੇ ਔਰ ਰਾਹੁਲ ਗਾਂਧੀ ਜੀ ਨੇ, ਇਹ ਕੋਈ ਕੱਲੀ ਲਿਖਤੀ ਰੂਪ 'ਚ ਜਾਂ ਅਖਬਾਰੀ ਰੂਪ 'ਚ ਨਹੀਂ ਗੱਲਾਂ ਕਰਨ ਵਾਲੀਆਂ, ਇਹ ਗੱਲਾਂ ਵਾਕਈ ਮੌਜੂਦ ਨੇ ਕਿ ਉਹ ਜਿਹੜੀ ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਇਹ ਕੱਲੀ ਝੂਠ ਤੇ ਗੁਨਾਹ ਤੇ ਬਣੀਆਂ ਹੋਈਆਂ ਸਰਕਾਰਾਂ। ਇਹਨਾਂ ਨੇ ਆਪਾਂ ਲੋਕਾਂ ਨੂੰ ਪਾੜਨਾ ਸ਼ੁਰੂ ਕਰਤਾ, ਜਾਤ ਪਾਤ ਇਸ ਗੱਲ 'ਚ ਪੈ ਗਏ, ਲੋਕਾਂ ਨੂੰ ਗਲਤ ਗਾਈਡ ਕਰਨਾ ਸ਼ੁਰੂ ਕਰਤਾ, ਸਮਾਜਿਕ ਤੌਰ ਤੇ ਆਪਾਂ ਨੂੰ ਵੰਡਣਾ ਸ਼ੁਰੂ ਕਰਤਾ। ਜਿੰਨਾ ਭਾਈਚਾਰਕ ਸਾਂਝ ਸੀ ਹਿੰਦੁਸਤਾਨ 'ਚ, ਇਹ ਇੱਕ ਪਾਰਟੀ ਬੀਜੇਪੀ ਹੈ ਜਿਹਨੇ ਇਹ ਖਤਮ ਕਰਨੀ ਸ਼ੁਰੂ ਕੀਤੀ। ਔਰ ਜੋ ਵੀ ਮੇਰੇ ਐਸਸੀ ਭਾਈਚਾਰੇ ਦੇ ਸਾਰੇ ਜਾਂ ਬੀਸੀ ਭਾਈਚਾਰੇ ਦੇ ਇੱਥੇ ਜਾਂ ਦੂਜੇ ਵਰਗਾਂ ਦੇ ਵੀ ਸਾਰੇ ਮੇਰੇ ਭੈਣ ਭਰਾ ਬੈਠੇ ਨੇ, ਮੇਰੀ ਤਾਂ ਤੁਹਾਨੂੰ ਇੱਕ ਹੀ ਬੇਨਤੀ ਹੈ ਕਿ ਜਿਵੇਂ ਪੰਜਾਬ 'ਚ ਅੱਜ ਭਾਈਚਾਰਕ ਸਾਂਝ ਆ, ਨਵੀਂ ਸਰਕਾਰ ਜਿਹੜੀ ਝਾੜੂ ਵਾਲਿਆਂ ਦੀ ਬਣੀ ਆ, ਮੇਰੇ ਤੋਂ ਪਹਿਲਾਂ ਆ ਦੱਸੀ ਜਾਂਦੇ ਸੀ ਕਿ ਇਹ ਸਰਕਾਰ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ। ਤੇ
ਸ਼੍ਰੀ ਰਾਹੁਲ ਗਾਂਧੀ ਜੀ ਦੇ ਵੱਲੋਂ ਬਣਾਏ ਗਏ ਕੇ.ਕੇ.ਸੀ ਕਾਂਗਰਸ ਦੇ ਗਰੁੱਪ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਸਾਹਿਬ, ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਸ਼੍ਰੀ ਚਰਨਜੀਤ ਸ਼ਰਮਾ ਜੀ, ਸਤਨਾਮ ਜੀ, ਸਾਡਾ ਜ਼ਿਲ੍ਹਾ ਐਸਸੀ ਸੈੱਲ ਦੇ ਚੇਅਰਮੈਨ ਲਖਵੀਰ ਸਿੰਘ ਲੱਖਾ ਜੀ, ਦਲਿਤ ਸਮਾਜ ਦੇ ਆਗੂ ਸਰਦਾਰ ਬੋਧ ਸਿੰਘ ਘਾਰੂ ਸਾਹਿਬ, ਮੇਰੇ ਸਾਹਮਣੇ ਬੈਠੇ ਸੁਖਦੇਵ ਸਿੰਘ ਠੇਕੇਦਾਰ ਸਾਹਿਬ, ਨੰਬਰਦਾਰ ਸਾਹਿਬ, ਸਾਰੀਆਂ ਜਥੇਬੰਦੀਆਂ ਦੇ, ਸਾਰੀਆਂ ਇਕਾਈਆਂ ਦੇ ਆਗੂ ਸਾਹਿਬਾਨ, ਮੈਂਬਰ ਸਾਹਿਬਾਨ, ਸਤਿਕਾਰਯੋਗ ਮੇਰੀਆਂ ਭੈਣਾਂ, ਜਿੰਨੇ ਮੇਰੇ ਸਾਹਮਣੇ ਬੈਠੇ ਨੌਜਵਾਨ ਸਾਥੀਓ, ਆਓ ਆਪਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲਣਾ। ਪੰਜਾਬੀ ਦੀ ਮਹਾਨ ਕਵਿੱਤਰੀ ਬੀਬਾ ਅੰਮ੍ਰਿਤਾ ਪ੍ਰੀਤਮ ਜੀ ਦਾ ਕਥਨ ਹੈ ਕਿ ਕਿੱਕਰਾਂ ਵੇ ਕੰਡਿਆਲਿਆ, ਉੱਤੋਂ ਚੜ੍ਹਿਆ ਪੋਹ, ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਂਦੇ ਨੇ ਖੋਹ। ਅੱਜ ਹੱਕ ਦੀ ਲੜਾਈ ਹੈ, ਅੱਜ ਸੱਚ ਦੀ ਲੜਾਈ ਹੈ, ਅੱਜ ਸਾਡੀ ਪੱਗ ਦਾ ਸਵਾਲ, ਅੱਜ ਸਾਡੀ ਮੁੱਛ ਦਾ ਸਵਾਲ ਬਣਦਾ ਜਾ ਰਿਹਾ ਹੈ। ਜੋ ਸੈਂਟਰ ਦੀ ਸਰਕਾਰ, ਜੋ ਪੰਜਾਬ ਦੀ ਸਰਕਾਰ ਸਾਡੇ ਹੱਕਾਂ ਤੇ ਡਾਕੇ ਮਾਰ ਰਹੀ ਹੈ, ਹਰ ਦਿਨ ਨਵੀਆਂ ਤੋਂ ਨਵੀਆਂ ਪਾਲਿਸੀਆਂ ਬਣ ਕੇ ਦਲਿਤਾਂ ਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ, ਦਲਿਤਾਂ ਦੇ ਹੱਕ ਖੋਹੇ ਜਾ ਰਹੇ ਆ, ਕਿਸਾਨਾਂ ਦੇ ਹੱਕ ਖੋਹੇ ਜਾ ਰਹੇ ਆ। ਉਹਨਾਂ ਦੀਆਂ ਲੜਾਈਆਂ ਲੜਨ ਵਾਸਤੇ ਸਾਡੇ ਕਾਂਗਰਸ ਪਾਰਟੀ ਦੇ ਆਗੂ ਸ਼੍ਰੀ ਰਾਹੁਲ ਗਾਂਧੀ ਜੀ ਨੇ 2024 ਦੀਆਂ ਚੋਣਾਂ ਦੇ ਦੌਰਾਨ ਇੱਕ ਯਾਤਰਾ ਕੱਢੀ ਸੀ ਔਰ ਯਾਤਰਾ ਦੇ ਦੌਰਾਨ ਉਹ ਪਾਇਆ ਗਿਆ ਕਿ ਜਿੰਨੇ ਲੋਕ ਕੰਮ ਕਰਨ ਵਾਲੇ ਆ, ਜਿੰਨੇ ਲੋਕ ਦਿਹਾੜੀਆਂ ਤੇ ਜਾਣ ਵਾਲੇ ਆ, ਰਿਕਸ਼ਾ ਚਲਾਉਣ ਵਾਲੇ ਆ ਜਾਂ ਕਿਸੇ ਮਜ਼ਦੂਰੀ ਦੇ ਨਾਲ ਸੰਬੰਧਿਤ ਆ, ਕੰਮ ਕਾਰਾਂ ਦੇ ਨਾਲ ਸੰਬੰਧਿਤ ਲੋਕ ਆ, ਉਹਨਾਂ ਸਾਰਿਆਂ ਦਾ ਏਕਾ ਨਹੀਂ ਹੈ, ਉਹਨਾਂ ਨੂੰ ਬਣਦੇ ਹੱਕ ਨਹੀਂ ਮਿਲਦੇ। 45 ਕਰੋੜ ਲੋਕਾਂ ਦਾ ਸਰਵੇ ਦੇ ਵਿੱਚ ਨਾਮ ਆਇਆ ਕਿ ਇਹ ਲੋਕ ਕੋਈ ਯੂਨੀਅਨ ਦੇ ਹਿੱਸਾ ਨਹੀਂ। ਆਮ ਤੌਰ ਤੇ ਕੀ ਹੁੰਦਾ ਹੈ, ਮੁਲਾਜ਼ਮਾਂ ਦੀ ਏਕਤਾ ਹੁੰਦੀ ਹੈ, ਉਹਨਾਂ ਦੇ ਪੱਖ ਦੇ ਵਿੱਚ ਸਰਕਾਰਾਂ ਫੈਸਲਾ ਲੈ ਜਾਂਦੀਆਂ। ਆਮ ਤੌਰ ਤੇ ਕਿਸਾਨਾਂ ਦੀਆਂ ਯੂਨੀਅਨਾਂ ਹੁੰਦੀਆਂ, ਉਹਨਾਂ ਦੇ ਪੱਖ ਦੇ ਵਿੱਚ ਫੈਸਲੇ ਆ ਜਾਂਦੇ ਆ, ਪਰ ਜਿਹੜੇ ਅੱਧ ਵਿਚਾਲੇ ਵਾਲੇ ਆ, ਜਿਨ੍ਹਾਂ ਦਾ ਕੋਈ ਏਕਾ ਨਹੀਂ, ਜਿਨ੍ਹਾਂ ਦੀ ਕੋਈ ਯੂਨੀਅਨ ਨਹੀਂ, ਉਹਨਾਂ ਲੋਕਾਂ ਦਾ ਸ਼ੋਸ਼ਣ ਹੁੰਦਾ ਹੈ, ਉਹਨਾਂ ਮਜ਼ਦੂਰਾਂ ਦਾ ਸ਼ੋਸ਼ਣ ਹੁੰਦਾ ਹੈ। ਮੇਰੇ ਤੋਂ ਪਹਿਲਾਂ
ਕਿਰਪਾ ਕਰਕੇ ਨਾ ਸਟੇਜ ਖਾਲੀ ਕਰ ਦਿਓ, ਉਸ ਤੋਂ ਬਾਅਦ ਉਹ ਸਾਰਿਆਂ ਨੂੰ ਆਇਆ ਹੋਊਗਾ।
ਬਾਈ ਜੀ, ਬੈਕ ਲਾਉਣਾ। ਮੈਂ ਗੱਲ ਕਰ ਰਿਹਾ ਸੀ ਕਿ ਜਿੱਥੇ ਸਾਡਾ ਏਕਾ ਨਾ ਹੋਵੇ, ਉੱਥੇ ਮਜ਼ਦੂਰਾਂ ਦਾ ਸ਼ੋਸ਼ਣ ਹੁੰਦਾ ਹੈ। ਫੈਕਟਰੀਆਂ ਦੇ ਮੁਲਾਜ਼ਮਾਂ ਦਾ ਸਾਡੇ ਏਕਾ ਨਹੀਂ, ਪੈਟਰੋਲ ਪੰਪਾਂ ਤੇ ਕੰਮ ਕਰਨ ਵਾਲੇ ਨੌਜਵਾਨਾਂ ਦਾ ਏਕਾ ਨਹੀਂ, ਭੱਠਾ ਮਜ਼ਦੂਰਾਂ ਦਾ ਏਕਾ ਨਹੀਂ, ਰਿਕਸ਼ਾ ਚਲਾਉਣ ਵਾਲਿਆਂ ਦਾ ਏਕਾ ਨਹੀਂ। ਜੇ ਏਕਾ ਹੋਵੇ ਤਾਂ ਤੁਹਾਡੇ ਪੱਖ ਦੇ ਵਿੱਚ ਫੈਸਲੇ ਆਉਣੇ ਸ਼ੁਰੂ ਹੋਣ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕਿਸਾਨਾਂ ਦਾ ਕੋਈ ਪੁੱਤ ਮਰ ਜਾਂਦਾ, ਸਰਕਾਰਾਂ ਕਰੋੜ ਕਰੋੜ ਰੁਪਈਆ ਦੇ ਕੇ ਜਾਂਦੀਆਂ, ਪਰਿਵਾਰਾਂ ਨੂੰ ਨੌਕਰੀਆਂ ਮਿਲਦੀਆਂ, ਪਰ ਆਮ ਕਿਸੇ ਗਰੀਬ ਬੰਦੇ ਨੂੰ, ਕਿਸੇ ਦਿਹਾੜੀਦਾਰ ਨੂੰ, ਕਿਸੇ ਰਿਕਸ਼ੇ ਵਾਲੇ ਨੂੰ, ਕਿਸੇ ਰੇਹੜੀ ਵਾਲੇ ਨੂੰ ਕੋਈ ਪੁੱਛਦਾ ਨਹੀਂ।
ਕੋਈ ਨਹੀਂ ਪੁੱਛਦਾ, ਮਰੇ ਤੇ ਕੋਈ ਹੰਝੂ ਸੁੱਟਣ ਨਹੀਂ ਆਉਂਦਾ। ਇਹ ਸਾਡੇ ਹਾਲਾਤ ਹੈ। ਸੋ ਤੁਹਾਨੂੰ ਅਸੀਂ
ਉੱਥੇ ਲੋਕਾਂ ਨੂੰ ਬੰਦ ਕਰਕੇ ਬਹਾਇਆ 3 ਦਿਨ ਫ਼ਰੀਦਕੋਟ ਸ਼ਹਿਰ ਵਾਲਿਆਂ ਨੂੰ ਤੇ ਫ਼ਰੀਦਕੋਟ ਜ਼ਿਲ੍ਹੇ ਨੂੰ।
ਪੰਜਾਬ ਦੇ ਪ੍ਰਧਾਨ ਸਰ ਕਿਰਨਜੀਤ ਸਿੰਘ ਗੈਰੀ ਜਿੰਦਾਬਾਦ। ਪੰਜਾਬ ਦੇ ਪ੍ਰਧਾਨ ਸਰ ਕਿਰਨਜੀਤ ਸਿੰਘ ਗੈਰੀ ਜਿੰਦਾਬਾਦ। ਗੈਰੀ ਸਾਹਿਬ ਸੰਘਰਸ਼ ਕਰੋ, ਗੈਰੀ ਸਾਹਿਬ ਸੰਘਰਸ਼ ਕਰੋ।
ਮੈਂ ਜਿੱਥੇ ਚੇਅਰਮੈਨ ਸਾਹਿਬ ਆਏ, ਇਹਨਾਂ ਨੂੰ ਵੀ ਜੀ ਆਇਆਂ ਆਖਦਾ ਔਰ ਬੜਾ
ਜੋਸ਼ ਹੋਣਾ ਚਾਹੀਦਾ ਸਾਡੇ ਵਿੱਚ, ਪੂਰੇ ਕਰੰਟ ਨਾਲ ਇਹ ਨਾਅਰਾ ਲੱਗਣਾ ਚਾਹੀਦਾ ਹੈ। ਵੋਟ ਚੋਰ, ਗੱਦੀ ਛੋੜ। ਵੋਟ ਚੋਰ, ਗੱਦੀ ਛੋੜ। ਨਾ ਉਹ ਪਿਛਲੇ ਨਹੀਂ ਬੋਲਦੇ। ਕਿਉਂ ਬਈ, ਆਵਾਜ਼ ਸਮਝ ਆ ਰਹੀ ਹੈ ਕਿ ਨਹੀਂ? ਤੇ ਫਿਰ ਯਾਰ ਹੱਥ ਖੜੇ ਕਰਕੇ ਕਹੋ। ਇਹ ਤੁਹਾਡਾ ਮੈਸੇਜ ਜਾਣਾ ਹੈ ਰਾਹੁਲ ਗਾਂਧੀ ਕੋਲ, ਮੋਦੀ ਕੋਲ ਜਾਣਾ ਹੈ ਮੈਸੇਜ ਕਿ ਹਾਂ, ਇਹ ਹਰ ਪਿੰਡ ਪੱਧਰ ਤੱਕ ਰੌਲਾ ਪੈ ਗਿਆ। ਅਸੀਂ ਇਹ ਪਿੰਡ ਪੱਧਰ ਤੱਕ ਰੌਲਾ ਪਵਾਉਣਾ ਹੈ। ਕੱਲ੍ਹ ਨੂੰ ਪਿੰਡਾਂ 'ਚ ਵੀ ਇਹ ਲੈ ਕੇ ਜਾਵਾਂਗੇ ਲਹਿਰ, ਜਿੱਥੇ ਅਸੀਂ ਮਾਰਚ ਕੱਢਾਂਗੇ। ਆ ਹੁਣ ਪ੍ਰੋਗਰਾਮ ਸਾਰਾ ਆ ਗਿਆ ਕਾਂਗਰਸ ਪਾਰਟੀ ਦਾ, ਸਾਰੇ ਜ਼ਿਲ੍ਹਿਆਂ 'ਚ ਰੈਲੀਆਂ ਵੀ ਹੋਣਗੀਆਂ, ਮਾਰਚ ਵੀ ਹੋਣਗੇ। ਇਸੇ ਗੱਲ ਲਈ ਕਿ ਵੋਟ ਚੋਰੋ, ਵੋਟ ਚੋਰ, ਵੋਟ ਚੋਰ। ਜਸਵਿੰਦਰ ਨੇ ਕਿਹਾ, ਕਦੇ ਮੋਦੀ ਦਾ ਪਤਾ ਨਹੀਂ ਮੈਨੂੰ ਜੇ ਹੌਲੀ ਕਿਉਂ ਕੱਢਦਾ ਫਿਰ? ਜ਼ਿਲ੍ਹੇ ਦਾ ਵਾਈਸ ਚੇਅਰਮੈਨ ਹੈ, ਜ਼ਿਲ੍ਹੇ ਦਾ ਵਾਈਸ ਚੇਅਰਮੈਨ, ਜੇ ਵਾਈਸ ਚੇਅਰਮੈਨ ਦੀ ਆਵਾਜ਼ ਨਹੀਂ ਆਊਗੀ ਤਾਂ ਫਿਰ ਕਿਹਦੀ ਆਊਗੀ ਸਿੱਧੂ ਸਾਹਿਬ? ਵੋਟ ਚੋਰ ਗੱਦੀ ਛੋੜ। ਮੈਂ ਕਹੂੰਗਾ ਬੋਲਦੇ ਤੁਸੀਂ ਦੋ ਵਾਰ ਕਹਿਣਾ ਗੱਦੀ ਛੋੜ, ਗੱਦੀ ਛੋੜ। ਵੋਟ ਚੋਰ ਗੱਦੀ ਛੋੜ, ਗੱਦੀ ਛੋੜ। ਵੋਟ ਚੋਰ ਗੱਦੀ ਛੋੜ, ਗੱਦੀ ਛੋੜ। ਵੋਟ ਚੋਰ ਗੱਦੀ ਛੋੜ, ਗੱਦੀ ਛੋੜ। ਹਾਂ, ਹੁਣ ਪਤਾ ਲੱਗਾ ਵੀ ਹਾਂ ਵੀ ਠੀਕ ਹੈ ਭਾਈ, ਕੋਈ ਮੁਹਿੰਮ ਚੱਲ ਰਹੀ ਹੈ, ਕੋਈ ਮੀਟਿੰਗ। ਮੈਂ ਕਿਰਨਜੀਤ ਸਿੰਘ ਗੈਰੀ, ਚੇਅਰਮੈਨ ਕਾਮਗਾਰ ਕਰਮਚਾਰੀ ਕਾਂਗਰਸ, ਯਾਨੀ ਕੇ.ਕੇ.ਸੀ ਵਿਭਾਗ, ਕਾਂਗਰਸ ਵਿਭਾਗ ਪੰਜਾਬ ਪ੍ਰਦੇਸ਼। ਅੱਜ ਫ਼ਰੀਦਕੋਟ ਜ਼ਿਲ੍ਹੇ ਦੇ ਵਿੱਚ ਮਜ਼ਦੂਰ ਮੁਲਾਜ਼ਮ ਕਾਂਗਰਸ ਯਾਨੀ ਕੇ.ਕੇ.ਸੀ ਵਿਭਾਗ ਦੇ ਜ਼ਿਲ੍ਹਾ ਤੇ ਸ਼ਹਿਰ ਫ਼ਰੀਦਕੋਟ ਦੇ ਆਗੂਆਂ ਦੀ, ਸਾਥੀਆਂ ਦੀ, ਵਰਕਰਾਂ ਦੀ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਇੱਕ ਨਵੀਆਂ ਨਿਯੁਕਤੀਆਂ ਕੀਤੀਆਂ, ਜਿਹਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਨੂੰ ਅਸੀਂ ਬਲਾਕ ਪ੍ਰਧਾਨ ਬਣਾਇਆ ਹੈ, ਜਤਿੰਦਰ ਜੋਤੀ ਨੂੰ ਫ਼ਰੀਦਕੋਟ ਦਾ ਸ਼ਹਿਰੀ ਪ੍ਰਧਾਨ ਬਣਾਇਆ ਹੈ, ਫ਼ਰੀਦਕੋਟ ਦੇ ਜ਼ਿਲ੍ਹਾ ਚੇਅਰਮੈਨ ਗੁਰਦੀਪ ਸਿੰਘ ਜੀ ਰਮਾਣਾ ਹੈਗੇ ਨੇ, ਵਾਈਸ ਚੇਅਰਮੈਨ ਆਪਣੇ ਜਸਵਿੰਦਰ ਘਾਰੂ ਜੀ ਹੈਗੇ ਨੇ। ਤੋ ਇਹ ਸਾਰੀ ਕਮੇਟੀ, ਸਤਨਾਮ ਸੱਤਾ ਜੀ, ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ। ਇਸੇ ਤਰ੍ਹਾਂ ਮਤਲਬ 11-12 ਨਿਯੁਕਤੀਆਂ ਜਿਹੜੀਆਂ ਅਸੀਂ ਅੱਜ ਕੀਤੀਆਂ। ਤੋ ਇਹ ਨਿਯੁਕਤੀਆਂ ਕਰਨ ਵਾਸਤੇ ਅੱਜ ਦੀ ਇਹ ਮੀਟਿੰਗ ਸੀਗੀ। ਡਾਕਟਰ ਉਦਿਤ ਰਾਜ ਜੀ, ਜੋ ਕੇ.ਕੇ.ਸੀ ਵਿਭਾਗ ਆਲ ਇੰਡੀਆ ਦੇ ਚੇਅਰਮੈਨ ਨੇ, ਜਲਦੀ ਹੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੇ.ਕੇ.ਸੀ ਵਿਭਾਗ ਦੀ ਜ਼ਿਲ੍ਹਾ ਕਮੇਟੀਆਂ, ਬਲਾਕ ਕਮੇਟੀਆਂ ਦਾ ਗਠਨ ਕਰਕੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਜਿਹੜੀ ਆ ਉਹ ਕਰਨ ਜਾ ਰਹੇ ਆ। ਮਜ਼ਦੂਰ ਮੁਲਾਜ਼ਮ ਕਾਂਗਰਸ ਯਾਨੀ ਕੇ.ਕੇ.ਸੀ ਵਿਭਾਗ ਵੱਲੋਂ ਰਾਹੁਲ ਗਾਂਧੀ ਜੀ ਵੱਲੋਂ ਸ਼ੁਰੂ ਕੀਤੀ ਗਈ ਯਾਤਰਾ, ਖੜਗੇ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਯਾਤਰਾ, ਵੋਟ ਚੋਰੋ ਗੱਦੀ ਛੋੜੋ, ਇਸ ਮੁਹਿੰਮ ਨੂੰ ਹਰ ਘਰ ਤੱਕ, ਹਰ ਪਿੰਡ ਤੱਕ, ਹਰ ਸ਼ਹਿਰ ਤੱਕ, ਹਰ ਕਸਬੇ ਤੱਕ, ਹਰ ਮੁਹੱਲੇ ਤੱਕ ਲੈ ਕੇ ਜਾਣ ਦਾ ਕੰਮ ਅਸੀਂ ਕਰਾਂਗੇ। ਰਾਹੁਲ ਗਾਂਧੀ ਜੀ ਦੀ ਜਿੰਨੀ ਤਾਰੀਫ ਕੀਤੀ ਜਾ ਸਕੇ, ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਦੀ ਜਿੰਨੀ ਤਾਰੀਫ ਕੀਤੀ ਜਾ ਸਕੇ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ, ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਨਰਿੰਦਰ ਮੋਦੀ ਦੀਆਂ ਨੀਤੀਆਂ, ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ, ਜਿਹੜੀਆਂ ਚੋਣ ਕਮਿਸ਼ਨ ਦੇ ਰਾਹੀਂ ਗਰੀਬ ਵਰਗ ਦੀਆਂ ਵੋਟਾਂ ਨੂੰ ਖੋਹਣ ਦਾ ਕੰਮ ਕੀਤਾ ਜਾ ਰਿਹਾ ਹੈ, ਉਹਦਾ ਖੁਲਾਸਾ ਲੋਕ ਸਭਾ ਦੇ ਵਿੱਚ ਕੀਤਾ ਤੇ ਭਾਜਪਾ ਸਰਕਾਰ ਨੂੰ ਕੋਈ ਜਵਾਬ ਨਹੀਂ ਆਉ ਰਿਹਾ। ਤੋ ਇਸ ਕਰਕੇ ਕਾਂਗਰਸ ਪਾਰਟੀ ਦਿਨੋਂ ਦਿਨ ਮਜ਼ਬੂਤ ਹੋ ਰਹੀ ਹੈ। 2027 ਚ ਪੰਜਾਬ ਦੇ ਲੋਕ ਕਾਹਲੇ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣਾਈਏ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਾਲ ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਜਿਹੜੀ ਹੈ ਪੂਰੀ ਮਿਹਨਤ ਕਰ ਰਹੀ ਹੈ। ਪਰ 2027 ਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ, ਉਹਦੇ ਵਿੱਚ ਕੇ.ਕੇ.ਸੀ ਵਿਭਾਗ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਦਾ ਵਿਸ਼ੇਸ਼ ਯੋਗਦਾਨ, ਵਿਸ਼ੇਸ਼ ਸਹਿਯੋਗ ਹੋਊਗਾ। ਕੇ.ਕੇ.ਸੀ ਵਿਭਾਗ ਕਾਂਗਰਸ ਪਾਰਟੀ ਮਜ਼ਬੂਤੀ ਦੇ ਨਾਲ ਅੱਗੇ ਵਧੇਗੀ ਤੇ 27 ਚ ਆਉਣ ਵਾਲੀ ਸਰਕਾਰ ਦੇ ਵਿੱਚ ਮਜ਼ਦੂਰਾਂ, ਮੁਲਾਜ਼ਮਾਂ, ਹਰ ਵਰਗ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਨੂੰ ਉਠਾਉਣ ਦਾ ਕੰਮ ਕੇ.ਕੇ.ਸੀ ਕਾਂਗਰਸ ਜਿਹੜੀ ਹੈ ਉਹ ਕਰੇਗੀ। ਪੰਜਾਬ ਦੀ ਜਿਹੜੀ ਸਰਕਾਰ ਹੈਗੀ ਹੈ ਭਗਵੰਤ ਮਾਨ ਹੋਰਾਂ ਦੀ, ਪਿਛਲੇ ਦਿਨੀਂ ਮਨੀਸ਼ ਸਿਸੋਦੀਆ ਜਿਹੜੇ ਦਿੱਲੀ ਤੋਂ ਲੋਕਾਂ ਨੇ ਭਗਾ ਕੇ ਮਾਰੇ, ਹਰਾ ਕੇ ਪੰਜਾਬ ਦੇ ਵਿੱਚ ਆ ਗਏ, ਔਰ ਪਿਛਲੇ ਦਿਨੀਂ ਉਹਨਾਂ ਨੇ ਪੰਜਾਬ ਦੇ ਵਿੱਚ ਮਹਿਲਾਵਾਂ ਦੀ ਇੱਕ ਮੀਟਿੰਗ ਦੇ ਦੌਰਾਨ ਕਿਹਾ ਕਿ ਚਾਹੇ ਕੁੱਟੀਏ, ਚਾਹੇ ਲੜੀਏ, ਸਾਹ ਮਾਰ ਕੰਮ ਪਤਾ ਨਹੀਂ ਜੋ ਵੀ ਫਰਮਾ ਵਰਤਿਆ ਜਾਵੇ, ਤੇ ਆਪਾਂ ਪੰਜਾਬ ਦੇ ਵਿੱਚ 27 ਚ ਸਰਕਾਰ ਆਮ ਆਦਮੀ ਪਾਰਟੀ ਦੀ ਲੈ ਕੇ ਆਉਣੀ ਹੈ। ਪੰਜਾਬ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਆ ਮਨੀਸ਼ ਸਿਸੋਦੀਆ ਹੋਰੀਂ ਤੇ ਆਮ ਆਦਮੀ ਪਾਰਟੀ ਦੇ ਲੋਕ ਪੰਜਾਬ ਦੇ ਵਿੱਚ ਅਰਾਜਕਤਾ ਫੈਲਾਉਣਾ ਚਾਹੁੰਦੇ ਆ। ਪੰਜਾਬ ਦੇ ਵਿੱਚ ਪਹਿਲਾਂ ਹੀ ਹਾਲਾਤ ਖਰਾਬ ਨੇ, ਹਰ ਰੋਜ਼ ਗੋਲੀਆਂ ਚੱਲ ਰਹੀਆਂ, ਲੋਕਾਂ ਨੂੰ ਮਾਰਿਆ ਜਾ ਰਿਹਾ ਹੈ ਔਰ ਮਨੀਸ਼ ਸਿਸੋਦੀਆ ਵਰਗੇ ਲੀਡਰ ਇਹੋ ਜਿਹੇ ਬਿਆਨ ਦੇ ਕੇ ਵਰਕਰਾਂ ਨੂੰ ਜਿਹੜਾ ਭੜਕਾਹਟ ਪੈਦਾ ਕਰ ਰਹੇ ਹੈ, ਪੰਜਾਬ ਦੀ ਏਕਤਾ ਤੇ ਅਖੰਡਤਾ ਵਾਸਤੇ ਖਤਰਾ ਬਣ ਰਿਹਾ ਹੈ। ਮੈਂ ਕਿਰਨਜੀਤ ਸਿੰਘ ਗੈਰੀ, ਕੇ.ਕੇ.ਸੀ ਵਿਭਾਗ ਕਾਂਗਰਸ ਦਾ ਚੇਅਰਮੈਨ ਹੋਣ ਦੇ ਨਾਤੇ ਕਾਂਗਰਸ ਵੱਲੋਂ ਮਨੀਸ਼ ਸਿਸੋਦੀਆ ਦੇ ਇਸ ਬਿਆਨ ਦੀ ਨਿੰਦਿਆ ਕਰਦਾ ਔਰ ਉਹਨਾਂ ਨੂੰ ਚੈਲੰਜ ਕਰਦਾ ਕਿ ਜੇਕਰ ਤੁਸੀਂ ਇਸ ਮਾਨਸਿਕਤਾ ਨਾਲ ਪੰਜਾਬ ਦੇ ਪਿੰਡਾਂ ਵਿੱਚ ਵੜੋਗੇ ਤਾਂ ਪੰਜਾਬ ਦੇ ਲੋਕਾਂ ਨੇ ਤਾਂ ਮੁਗਲਾਂ ਨੂੰ ਨਹੀਂ ਵੜਨ ਦਿੱਤਾ, ਪੰਜਾਬ ਦੇ ਲੋਕਾਂ ਨੇ ਅੰਗਰੇਜ਼ਾਂ ਨੂੰ ਕਬਜ਼ਾ ਨਹੀਂ ਕਰਨ ਦਿੱਤਾ, ਤੇ ਪੰਜਾਬ ਦੇ ਲੋਕ ਤੁਹਾਨੂੰ ਵੀ ਦੁੱਧ ਦੇ ਵਿੱਚੋਂ ਮੱਖੀ ਵਾਂਗੂ ਕੱਢ ਕੇ ਬਾਹਰ ਮਾਰਨਗੇ ਤੇ ਤੁਹਾਨੂੰ ਲੱਭਣਾ ਕੁਝ, ਜਿਵੇਂ ਦਿੱਲੀ ਵਾਲਿਆਂ ਨੇ ਭਜਾਇਆ, ਉਹ ਤੋਂ ਬੁਰੀ ਤਰ੍ਹਾਂ ਪੰਜਾਬ ਵਾਲੇ ਤੁਹਾਨੂੰ ਭਜਾਉਣਗੇ। ਤੇ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਹਰ ਖੇਤਰ 'ਚ ਕੰਮ ਕਰਨ ਵਾਲੇ ਵਰਕਰਾਂ ਨੂੰ ਅਪੀਲ ਕਰਦਾ ਕਿ ਆਓ, ਕੇ.ਕੇ.ਸੀ ਵਿਭਾਗ ਕਾਂਗਰਸ ਨੂੰ ਮਜ਼ਬੂਤ ਕਰਕੇ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਹਰ ਪੱਧਰ ਤੱਕ ਮਜ਼ਬੂਤ ਕਰੀਏ ਤੇ ਲੋਕਾਂ ਦੇ ਹੱਕਾਂ ਦੀ, ਹਿੱਤਾਂ ਦੀ ਆਵਾਜ਼ ਬਣੀਏ।
ਗੈਰੀ ਸਾਹਿਬ ਸੰਘਰਸ਼ ਕਰੋ,
हम तुम्हारे साथ हैं।
ਗੈਰੀ ਸਾਹਿਬ ਸੰਘਰਸ਼ ਕਰੋ,
हम तुम्हारे साथ हैं।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।